ਅੱਜ ਆਪਣੇ ਜਿਹੜੇ ਢੰਗ ਨਾਲ ਉਹ ਲੜ ਰਹੇ ਆ, ਉਹ ਦੇਸ਼ ਦੇ ਹਿੱਤ ਦੇ ਵਿੱਚ ਨਹੀਂ, ਕਿਉਂਕਿ ਉਹ ਧਰਮ ਦੀ ਰਾਜਨੀਤੀ ਜਿਹੜੀ ਆ, ਉਹ ਦੇਸ਼ ਨੂੰ ਲਈ ਸੁਰੱਖਿਅਤ ਨਹੀਂ। ਉਹ ਦੇਸ਼ ਦੇ ਵਿੱਚ ਵੰਡੀਆਂ ਪਾਉਣੀਆਂ ਚਾਹੁੰਦੇ, ਫਿਰਕਾ ਪ੍ਰਸਤੀ ਦਾ ਰਾਜ ਲਿਆਉਣਾ ਚਾਹੁੰਦੇ ਆ, ਪਰ ਦੇਸ਼ ਦੇ ਲੋਕ ਸਮਝ, ਉਹਨਾਂ ਨੇ ਇਸ ਗੱਲ ਨੂੰ ਮੂੰਹ ਨਹੀਂ ਲਾਇਆ। ਮੈਂ ਦੱਸਣਾ ਚਾਹੁੰਦਾ, ਜਿਹੜਾ ਭਾਰਤੀ ਜਨਤਾ ਪਾਰਟੀ, ਜਿਹੜਾ ਪੰਜਾਬ ਆ, ਇਹਦੇ ਤੋਂ ਤਾਂ ਵੈਸੇ ਵੀ ਖਫਾ, ਕਿਉਂਕਿ ਪੰਜਾਬ ਦੇ ਲੋਕ ਮਾਰ
ਜਲੰਧਰ ਪਾਰਲੀਮੈਂਟ ਦੀ ਇਲੈਕਸ਼ਨ ਦਾ ਜਿਹੜਾ ਚੋਣ ਪ੍ਰਚਾਰ ਸਿਖਰਾਂ ਤੇ ਆ। ਅੱਜ ਸੰਗੋਵਾਲ ਨਗਰ ਦੇ ਵਿੱਚ ਭਰਵੀਂ ਮੀਟਿੰਗ ਹੋਈ ਔਰ ਸਾਰੇ ਨਗਰ ਨੇ, ਜਦੋਂ ਮੈਂ ਸਵੇਰ ਦਾ ਪਿੰਡਾਂ 'ਚ ਜਾ ਰਿਹਾ ਤੇ ਬਹੁਤ ਵੱਡੀ ਲਹਿਰ ਬਣ ਚੁੱਕੀ ਹੈ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਹੱਕ ਦੇ ਵਿੱਚ। ਲੋਕ ਉਹਨਾਂ ਨੂੰ ਪਾਰਟੀਆਂ ਤੋਂ ਉੱਪਰ ਉੱਠ ਕੇ ਵੋਟ ਪਾ ਰਹੇ ਆ। ਤੇ ਮੈਨੂੰ ਬੜਾ ਲੋਕਾਂ ਤੇ ਵਿਸ਼ਵਾਸ ਆ ਵੀ ਜਿੱਦਣ ਪੋਲਿੰਗ ਹੋਊਗੀ ਤੇ ਸਭ ਤੋਂ ਵੱਡੀ ਲੀਡ ਸ਼ਾਹਕੋਟ ਹਲਕੇ ਦੀ ਹੋਊਗੀ। ਕਾਂਗਰਸ ਪਾਰਟੀ ਵੱਡੀ ਲੀਡ ਨਾਲ ਜਿੱਤ ਕੇ ਚੰਨੀ ਸਾਹਿਬ ਨੂੰ ਪਾਰਲੀਮੈਂਟ ਵਿੱਚ।
ਹਾਂਜੀ ਸਰ, ਡੋਰ ਟੂ ਡੋਰ ਬਹੁਤ ਹੀ ਵਧੀਆ ਚੱਲ ਰਿਹਾ ਜੀ। ਵੋਟਰਾਂ ਵੱਲੋਂ ਜੀ ਕਿੱਦਾਂ ਦਾ ਲੱਗਦਾ ਪਿਆ ਮੈਸੇਜ?
ਭਰਵਾਂ ਹੁੰਗਾਰਾ ਮਿਲ ਰਿਹਾ, ਭਰਵਾਂ ਹੁੰਗਾਰਾ।
ਠੀਕ।
ਮੇਰੀ ਸੋਚ ਤੋਂ ਵੀ ਵੱਧ ਮਿਲ ਰਿਹਾ।
ਵੋਟਰਸ ਨੂੰ ਜੀ ਲਾਸਟ ਵਿੱਚ ਬੇਨਤੀ, ਮੈਸੇਜ।
ਮੇਰੀ ਇੱਕੋ ਹੀ ਆ ਵੀ ਜਿਹੜੀ ਮੌਜੂਦਾ ਸਰਕਾਰ, ਉਹ ਤੋਂ ਲੋਕਾਂ ਦਾ ਮੋਹ ਭੰਗ ਹੋ ਗਿਆ। ਮੈਂ ਵੋਟਰ ਸਾਹਿਬਾਨ ਨੂੰ ਕਹਿਣਾ ਚਾਹੁੰਦਾ ਵੀ ਆਉਣ ਵਾਲਾ ਸਮਾਂ ਕਾਂਗਰਸ ਦਾ, ਤੇ ਮੈਂ ਅਪੀਲ ਕਰਦਾ ਜਿੱਥੇ ਕਿ ਭਾਰਤੀ ਜਨਤਾ ਪਾਰਟੀ ਨੂੰ ਅੱਜ ਦੇਸ਼ ਦੀ ਸੱਤਾ ਤੋਂ ਲਾਂਭੇ ਕਰਨਾ ਬੜਾ ਅਤੀ ਜ਼ਰੂਰੀ ਆ, ਤੇ ਕਾਂਗਰਸ ਤੇ ਇੰਡੀਆ ਅਲਾਇੰਸ ਦੀ ਸਰਕਾਰ ਬਣਨਾ ਅਤੀ ਬਹੁਤ ਜ਼ਰੂਰੀ ਆ, ਤੇ ਉਹਦੇ ਵਿੱਚ ਸਾਡਾ ਸਾਥ ਦਿਓ ਤੇ ਆਉਣ ਵਾਲੇ ਸਮੇਂ 'ਚ ਰਲ ਕੇ ਆਪਾਂ ਅਗਲੀ ਲੜਾਈ ਨੂੰ ਨਿਰੰਤਰ ਜਾਰੀ ਰੱਖੀਏ।
ਅੱਜ ਆਪਣੇ ਜਿਹੜੇ ਢੰਗ ਨਾਲ ਉਹ ਲੜ ਰਹੇ ਆ, ਉਹ ਦੇਸ਼ ਦੇ ਹਿੱਤ ਦੇ ਵਿੱਚ ਨਹੀਂ, ਕਿਉਂਕਿ ਉਹ ਧਰਮ ਦੀ ਰਾਜਨੀਤੀ ਜਿਹੜੀ ਆ, ਉਹ ਦੇਸ਼ ਨੂੰ ਲਈ ਸੁਰੱਖਿਅਤ ਨਹੀਂ। ਉਹ ਦੇਸ਼ ਦੇ ਵਿੱਚ ਵੰਡੀਆਂ ਪਾਉਣੀਆਂ ਚਾਹੁੰਦੇ, ਫਿਰਕਾ ਪ੍ਰਸਤੀ ਦਾ ਰਾਜ ਲਿਆਉਣਾ ਚਾਹੁੰਦੇ ਆ, ਪਰ ਦੇਸ਼ ਦੇ ਲੋਕ ਸਮਝ, ਉਹਨਾਂ ਨੇ ਇਸ ਗੱਲ ਨੂੰ ਮੂੰਹ ਨਹੀਂ ਲਾਇਆ। ਉਹਨਾਂ ਨੇ ਇੰਡੀਆ ਅਲਾਇੰਸ ਨੂੰ, ਕਾਂਗਰਸ ਪਾਰਟੀ ਨੂੰ ਫੇਰ ਉਸ ਯੋਗ ਬਣਾਉਣ ਲਈ ਤਤਪਰ ਹੋਏ ਆ। ਔਰ ਮੈਂ ਦੱਸਣਾ ਚਾਹੁੰਦਾ, ਜਿਹੜਾ ਭਾਰਤੀ ਜਨਤਾ ਪਾਰਟੀ, ਜਿਹੜਾ ਪੰਜਾਬ ਆ, ਇਹਦੇ ਤੋਂ ਤਾਂ ਵੈਸੇ ਵੀ ਖਫਾ, ਕਿਉਂਕਿ ਪੰਜਾਬ ਦੇ ਲੋਕ ਮਾਰ ਛੱਡਿਆ, ਚਾਹੇ ਇੱਥੇ, ਚਾਹੇ ਵਿਦੇਸ਼ਾਂ ਦੀ ਧਰਤੀ ਤੇ, ਤੇ ਚਾਹੇ ਦੂਜਿਆਂ ਸੂਬਿਆਂ ਦੇ ਵਿੱਚ।
ਜਿੱਥੇ ਵੀ ਜਾਂਦੇ ਨਵਾਂ ਪੰਜਾਬ ਵਸਾ ਦਿੰਦੇ ਆ। ਤੁਸੀਂ ਆਪਣਾ ਖੂਨ ਡੋਲ੍ਹਿਆ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਬਾਰਡਰਾਂ ਤੇ ਜਾਨਾਂ ਦਿੱਤੀਆਂ ਪੰਜਾਬੀਆਂ ਨੇ। ਪੰਜਾਬੀਆਂ ਨੇ ਹਰ ਤਰ੍ਹਾਂ ਨਾਲ ਮੂਹਰੇ ਹੋ ਕੇ ਲੜਾਈ ਲੜੀ। ਜਿੱਥੇ ਸਾਡੀ ਕਿਸਾਨੀ ਵੀ ਖਤਰੇ 'ਚ, ਸਾਡੀ ਜਵਾਨੀ ਵੀ ਖਤਰੇ 'ਚ, ਕਿਉਂਕਿ ਤੁਸੀਂ ਲੰਮਾ ਸਮਾਂ ਸੰਘਰਸ਼ ਕੀਤਾ। 2 ਸਾਲ ਪਹਿਲਾਂ, 2.25 ਸਾਲ ਪਹਿਲਾਂ ਤੁਸੀਂ ਬਾਰਡਰਾਂ ਤੇ ਲੜਾਈ ਲੜੀ, ਆਪਣੀਆਂ ਕੁੰਡਲੀ ਬਾਰਡਰ ਤੇ ਬੈਠ ਕੇ ਆਪਣੀਆਂ ਹੱਕਾਂ ਲਈ ਲੜਨ ਗਏ ਔਰ ਉੱਥੇ ਸਾਰੇ ਪੰਜਾਬ ਦੇ ਨਹੀਂ, ਪੰਜਾਬੀਆਂ ਤੋਂ ਉੱਪਰ ਉੱਠ ਕੇ ਪਾਇਆ। ਤੁਸੀਂ ਸੰਘਰਸ਼ ਕਰਕੇ ਘਰਾਂ ਨੂੰ ਵਾਪਸ ਆਏ, ਰਿਜ਼ਲਟ ਜ਼ੀਰੋ ਰਿਹਾ, ਜੋ ਕਿਹਾ ਸੀ ਉਹ ਤੇ ਖਰੇ ਨਹੀਂ ਉਤਰੇ। ਉਸ ਤੋਂ ਬਾਅਦ ਉਹਨਾਂ ਨੇ ਜਿੱਥੇ ਇਹ ਕੀਤਾ ਸਾਡੇ ਨਾਲ, ਆ ਦੁਬਾਰਾ ਫੇਰ ਸਾਡੇ ਭਰਾ ਗਏ, ਉਹ ਜਿਸ ਤਰ੍ਹਾਂ ਜਾਣੇ ਚਾਹੀਦੇ ਉਸ ਤਰ੍ਹਾਂ ਨਹੀਂ ਗਏ। ਉਹਨਾਂ ਨੂੰ ਪ੍ਰੋਟੈਸਟ ਵੀ ਨਹੀਂ ਕਰ ਸਕਦੇ, ਆਪਣਾ ਰਾਈਟ ਨਹੀਂ ਮੰਗ, ਜਿਹੜੀਆਂ ਸਾਡੀਆਂ ਮੰਗਾਂ ਦਾ ਹੱਕ ਹੀ ਨਹੀਂ ਮੰਗ ਸਕਦੇ, ਤੇ ਫਿਰ ਜੋ ਸਾਡੇ ਨਾਲ ਹੋਇਆ ਤੁਹਾਨੂੰ ਪਤਾ। ਸਾਡੇ ਤੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ, ਗੋਲੀਆਂ ਚਲਾਈਆਂ ਗਈਆਂ, ਸਾਨੂੰ ਫੇਰ ਨਾ ਇਨਸਾਫ ਮਿਲੇ। ਅੱਜ ਕਿਹੜੇ ਮੂੰਹ ਨਾਲ ਉਹ ਪੰਜਾਬ 'ਚ ਵੋਟਾਂ ਮੰਗਣ ਆਏ ਆ? ਕਿਉਂਕਿ ਸਾਡਾ ਨੌ ਮਾਸ ਦਾ ਰਿਸ਼ਤਾ ਮਜ਼ਦੂਰ ਦਾ ਤੇ ਕਿਸਾਨ ਦਾ। ਇੱਥੇ ਬਸ ਨਹੀਂ, ਇਹ ਕਹਿੰਦੇ BSF ਨੂੰ ਅਸੀਂ 50 ਕਿਲੋਮੀਟਰ ਦਾ ਦਾਇਰਾ ਦੇ ਦਿੱਤਾ ਬਾਰਡਰ, ਤਾਂ BSF ਚਾਹ ਉਤਰ ਰਿਹਾ। ਸਾਡੀ ਜਵਾਨੀ ਵੀ ਮਰ ਰਹੀ ਆ ਤੇ ਸਾਡੀ ਕਿਸਾਨੀ ਵੀ ਮਰ ਰਹੀ ਆ, ਦੋਨੇ ਤਰ੍ਹਾਂ ਨਾਲ ਅਸੀਂ ਲੁੱਟੇ ਜਾ ਰਹੇ, ਮਰ ਜਾ ਰਹੇ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਕਾਂਗਰਸ ਪਾਰਟੀ ਸੈਕੂਲਰ ਜਮਾਤ ਆ, ਸਾਰਿਆਂ ਧਰਮਾਂ ਦਾ ਸਤਿਕਾਰ ਕਰਦੀ ਹੈ। ਜਦੋਂ ਮੈਂ ਚਾਹੁੰਦਾ ਅੱਜ ਜੇ ਦੇਸ਼ ਨੂੰ ਬਚਾਉਣਾ ਤਾਂ ਆਪਾਂ ਤਕੜੇ ਹੋ ਕੇ ਇਹਦੇ ਤੇ ਪਹਿਰਾ ਦਈਏ। ਅੱਜ ਦੇਸ਼ ਚਿੰਤਾ ਦੇ ਵਿੱਚ ਆ, ਦੇਸ਼ ਦੇ ਲੋਕ। ਤੁਸੀਂ ਪਾਕਿਸਤਾਨ ਗੁਆਂਢੀ ਦੇਸ਼ ਦੇਖ ਲਓ, ਉਹਨੇ ਧਰਮ ਦੇ ਨਾਂ ਤੇ ਰਾਜਨੀਤੀ ਕੀਤੀ ਹੈ, ਜੋ ਦੇਸ਼ ਦਾ ਹਾਲ ਹਰ ਤਰ੍ਹਾਂ ਨਾਲ ਉਹ ਬੁਰੀ ਤਰ੍ਹਾਂ ਫੇਲ ਹੋ ਚੁੱਕਾ। ਗਰੀਬੀ ਸਿਖਰਾਂ ਨੂੰ ਛੂਹ ਰਹੀ ਆ, ਮਹਿੰਗਾਈ ਉੱਥੇ ਸਿਖਰਾਂ ਨੂੰ ਛੂਹ ਰਹੀ ਆ, ਰੁਜ਼ਗਾਰ ਕੋਈ ਹੈ ਨਹੀਂ, ਹਰ ਤਰ੍ਹਾਂ ਨਾਲ ਉਹ ਦੇਸ਼ ਫੇਲ ਹੋ ਚੁੱਕਾ, ਬਹੁਤ ਮਾੜੇ ਦੌਰ 'ਚ ਗੁਜ਼ਰ ਰਿਹਾ। ਉਹ ਜਵਾਨੀ ਵੀ ਅੱਜ ਬੰਦੂਕਾਂ ਚੱਕੀ ਫਿਰਦੀ ਆ। ਵੀ ਅੱਜ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਗੱਲ ਦਾ ਜਵਾਬ ਦੇਣ ਲਈ ਤਤਪਰ ਹੋਣਾ ਚਾਹੀਦਾ। ਗੱਲ ਕਰਾਂ, ਜਿਹੜੇ ਆਮ ਘਰਾਂ ਦੀ ਗੱਲਾਂ ਕਰਦੇ ਸੀ, ਅੱਜ ਖਾਸਮ ਤੋਂ ਖਾਸ ਬਣ ਗਏ ਆ। ਅੱਜ ਉਹਨਾਂ ਨੂੰ ਆਮ ਲੋਕ ਇੱਕ ਉਹਨਾਂ ਦੀ ਗੱਲ ਤੇ ਬਦਲਾਅ ਦੇ ਨਾਂ ਤੇ 92 ਸੀਟਾਂ ਜਿਤਾ ਕੇ ਉਹਨਾਂ ਨੂੰ ਸਰਕਾਰ ਬਣਾ ਦਿੱਤੀ। ਤੁਸੀਂ ਲੋਕ ਤਾਂ ਬਹੁਤ ਉਸ ਗੱਲ ਤੋਂ ਅੱਗੇ ਆ। ਤੁਸੀਂ ਲੋਕਾਂ ਨੇ ਉਹ ਤੂਫਾਨ ਨੂੰ ਇੱਥੋਂ ਦਰਿਆ ਦੇ ਉੱਤੋਂ ਰੋਕਿਆ। ਤੇ ਦਾਸ ਨੂੰ ਤੁਸੀਂ ਦੁਬਾਰਾ ਵਿਧਾਨ ਸਭਾ 'ਚ ਭੇਜਿਆ। ਆ ਪੱਗ ਤੁਹਾਡੀ, ਪੱਗ ਦੀ ਕਦਰ ਕਰਦਾ, ਇਹਨੂੰ ਉੱਚੀ ਤੇ ਸੁੱਚੀ ਰੱਖਣ ਦੇ ਵਿੱਚ ਹਮੇਸ਼ਾ ਮੇਰਾ ਵਡਮੁੱਲਾ ਯੋਗਦਾਨ ਰਹੂਗਾ। ਇਹਨੂੰ ਦਾਗ ਨਹੀਂ ਲੱਗਣ ਦੂੰਗਾ। ਇਹ ਤੁਹਾਡੀ ਅਮਾਨਤ ਹੈ ਇਲਾਕੇ ਦੇ ਲੋਕਾਂ ਦੀ।
ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਹਰ ਤਰ੍ਹਾਂ ਨਾਲ ਸਮਝ ਕੇ ਫੈਸਲਾ ਲੈਂਦੇ ਆ, ਤੇ ਅੱਜ ਵੋਟਾਂ ਪਾਈਆਂ ਸੀ, ਅੱਜ ਉਹ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਆ। ਅੱਜ ਜਿਹੜਾ 2.25 ਸਾਲ ਦੇ ਵਿੱਚ ਸਰਕਾਰ ਦੇ ਸਮੇਂ ਦੇ ਵਿੱਚ ਜਿਹੜਾ ਲੋਕਾਂ ਦਾ, ਉਹਨਾਂ ਲੋਕਾਂ ਦਾ ਸਰਕਾਰ ਨਾਲੋਂ ਮੋਹ ਭੰਗ ਹੋ ਗਿਆ। ਕਿਉਂ ਹੋਇਆ? ਉਹ ਲੋਕ ਉਹਨਾਂ ਦੀ ਨੀਤੀਆਂ ਨੂੰ ਸਮਝ ਚੁੱਕੇ ਆ, ਉਹਨਾਂ ਦੀ ਸੋਚ ਨੂੰ ਸਮਝ ਚੁੱਕੇ ਆ, ਕਿਉਂਕਿ ਮੁੱਖ ਮੰਤਰੀ ਜਦੋਂ ਸੂਬੇ ਦਾ ਹੋਵੇ, ਜਦੋਂ ਉਹ ਸੂਬੇ ਦੇ ਵਿੱਚ ਆਵੇ, ਕਿਤੇ ਵੀ ਹਲਕੇ 'ਚ ਜਾਵੇ, ਕਿਸੇ ਜ਼ਿਲ੍ਹੇ 'ਚ ਜਾਵੇ, ਮੁੱਖ ਮੰਤਰੀ ਦਾ ਇੱਕ ਵਿਜ਼ਨ ਹੁੰਦਾ, ਮੁੱਖ ਮੰਤਰੀ ਦੀ ਇੱਕ ਸੋਚ ਝਲਕਦੀ ਹੁੰਦੀ ਆ ਵੀ ਮੈਂ ਆਪਣੇ ਲੋਕਾਂ ਲਈ ਕੀ ਕਰਨਾ, ਮੈਂ ਪੰਜਾਬ ਲਈ ਕੀ ਕਰਨਾ, ਮੈਂ ਆਪਣੇ ਬੱਚਿਆਂ ਦੀ ਰੁਜ਼ਗਾਰ ਪ੍ਰਤੀ ਸੁਚੇਤ ਆ ਕਿ ਨਹੀਂ ਸੁਚੇਤ, ਮੈਂ ਇਹਨਾਂ ਨੂੰ ਰੁਜ਼ਗਾਰ ਕਿੱਦਾਂ ਦੇਣਾ, ਮੈਂ ਕਿਹੜੇ ਇੰਸਟੀਟਿਊਸ਼ਨ ਖੜੇ ਕਰਨੇ ਆ, ਮੈਂ ਕੀ ਕਰਨਾ ਇਹਨਾਂ ਲਈ। ਤਾਂ ਅੱਜ ਜਦੋਂ ਮੁੱਖ ਮੰਤਰੀ ਆਉਂਦਾ